ਤੁਸੀਂ ਦੇਖ ਰਹੇ ਹੋ LBS SHAN PUNJAB DI। ਅੱਜ ਅਸੀਂ ਹਮੀਰਗੜ੍ਹ ਵਿਖੇ ਜੋ ਕਿ ਮਾਘੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਸ਼ਰਧਾ ਭਾਵਨਾ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ, ਜੋ ਕਿ ਵੱਖ-ਵੱਖ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਬਹੁਤ ਹੀ ਵੱਡਾ ਉਪਰਾਲਾ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਅੱਜ ਚਾਹ ਪ੍ਰਸ਼ਾਦ ਦਾ ਜਿਹੜਾ ਲੰਗਰ ਹੈ ਉਹ ਲਾਇਆ ਹੋਇਆ ਹੈ। ਆਪਾਂ ਦੁਕਾਨਦਾਰ ਭਰਾਵਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਜੋ ਅੱਜ ਦਾ ਜਿਹੜਾ ਲੰਗਰ ਹੈ ਉਸ ਦਾ ਮੁੱਖ ਏਜੰਡਾ ਕੀ ਹੈ, ਕੀ ਭਾਵਨਾ ਉਹਨਾਂ ਦੇ ਦਿਲ ਦੇ ਵਿੱਚ ਆਈ ਜੋ ਕਿ ਉਹਨਾਂ ਨੂੰ ਇਸ ਪਵਿੱਤਰ ਤਿਉਹਾਰ ਦੇ ਉੱਤੇ ਜੋ ਕਿ ਲੰਗਰ ਲਾਉਣ ਬਾਰੇ ਉਹਨਾਂ ਦੇ ਦਿਲ ਦੇ ਵਿੱਚ ਕੀ ਸੋਚ ਕੇ ਭਾਵਨਾ ਆਈ। ਆਪਾਂ ਦੁਕਾਨਦਾਰ ਵੀਰਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਹਾਡਾ ਸਵਾਗਤ ਹੈ LBS news ਦੇ ਵਿੱਚ। ਅੱਜ ਦਾ ਜਿਹੜਾ ਇਹ ਲੰਗਰ ਹੈ ਇਹ ਕਿਸ ਤਿਉਹਾਰ ਨੂੰ ਮੁੱਖ ਰੱਖ ਕੇ ਜਾਂ ਵੈਸੇ ਕੀ, ਮੇਰਾ ਇਹਦੇ ਬਾਰੇ ਪੂਰਨ ਜਾਣਕਾਰੀ।
ਇਹ ਸੰਗਰਾਂਦ ਦੇ ਮੌਕੇ ਲਾਇਆ ਗਿਆ ਜੀ। ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ, ਸਾਰੇ ਦੁਕਾਨਦਾਰ ਵੀਰਾਂ ਵੱਲੋਂ ਇਕੱਠੇ ਹੋ ਕੇ ਲਾਇਆ ਗਿਆ ਲੰਗਰ, ਸੇਵਾ ਕੀਤੀ ਗਈ ਹੈ।
ਜਿਹੜਾ ਆਪਣਾ ਲੰਗਰ ਹੈ ਜੀ, ਇਹ ਕਿੰਨੇ ਵਜੇ ਲਾਇਆ ਸੀ, ਕਿੰਨੇ ਵਜੇ ਤੱਕ ਹੋਰ ਚੱਲੂਗਾ?
ਇਹ ਅਸੀਂ 10 ਕੁ ਵਜੇ ਸਟਾਰਟ ਕੀਤਾ ਸੀ ਜੀ। ਦੇਖੋ ਕਿੰਨਾ ਚਿਰ ਚੱਲਦਾ ਜੀ, ਗੁਰੂ ਦਾ ਲੰਗਰ ਹੈ, ਕਿੰਨਾ ਚਿਰ ਵੀ ਚੱਲ ਸਕਦਾ।
ਕੀ ਨਾਮ ਹੈ ਜੀ ਆਪਣਾ?
ਪਵਨ ਸ਼ਰਮਾ।
ਪਵਨ ਕੁਮਾਰ। ਇਹ ਸਨ ਸਾਡੇ ਨਾਲ ਪਵਨ ਕੁਮਾਰ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਅਸੀਂ ਇਹ ਮਤਲਬ ਕਿ ਲਗਭਗ 8, 8:30 ਵਜੇ ਸ਼ੁਰੂਆਤ ਕੀਤੀ ਸੀ ਵੀ ਜਿੰਨਾ ਚਿਰ ਸੰਗਤ ਹੈ ਜਿਹੜੀ ਉਹ ਆਉਂਦੀ ਰਹੂਗੀ, ਉਹ ਲੰਗਰ ਜਿਹੜਾ ਚੱਲਦਾ ਰਹੂਗਾ। ਤੁਸੀਂ ਦੇਖਦੇ ਰਹੋ LBS news. ਇਹ ਬਹੁਤ ਵਧੀਆ ਉਪਰਾਲਾ ਇਹਨੂੰ ਆਪਾਂ ਕਹਿ ਸਕਦੇ ਹਾਂ, ਜਿਹੜਾ ਕਿ ਮਾਘੀ ਦੇ ਤਿਉਹਾਰ ਦੇ ਉੱਤੇ ਇਸ ਦੁਕਾਨਦਾਰਾਂ ਵੀਰਾਂ ਵੱਲੋਂ, ਜਿਵੇਂ ਕਿ ਕਰਿਆਨਾ ਸਟੋਰ ਹੋ ਗਿਆ, ਪੰਜਾਬ ਮੈਡੀਕਲ ਹਾਲ, ਇੱਧਰ ਸੈਣੀ ਸਵੀਟਸ, ਇਹਨਾਂ ਰਲ ਮਿਲ ਕੇ ਸਾਰਿਆਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਮਾਘੀ ਦੇ ਤਿਉਹਾਰ ਦੇ ਉੱਤੇ ਕੀਤਾ ਗਿਆ, ਇੱਕ ਵੱਖਰਾ ਆਪਾਂ ਨੂੰ ਦੇਖਣ ਨੂੰ ਮਿਲਿਆ ਅੱਜ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ, ਧੰਨਵਾਦ।